Hello everyone, welcome or welcome back to my channel. So ਆਪਾਂ ਅੱਜ ਹਿਸਟਰੀ ਆਫ the world ਦੇ ਵਿੱਚ ਵਿਆਨਾ ਕਾਂਗਰਸ ਦੇ ਬਾਰੇ ਪੜ੍ਹ ਰਹੇ ਹਾਂ। ਪ੍ਰੀਵੀਅਸ ਵੀਡੀਓ ਵੀ ਵਿਆਨਾ ਕਾਂਗਰਸ ਦੇ ਉੱਤੇ ਹੀ ਸੀ। ਵਿਆਨਾ ਕਾਂਗਰਸ ਦੇ ਸਮਝੌਤੇ, ਕਾਰਜਵਿਧੀਆਂ, ਠੀਕ ਹੈ, ਇਹ ਸਾਰਾ ਕੁਝ ਆਪਾਂ ਪੜ੍ਹ ਚੁੱਕੇ ਹਾਂ। ਜਿਨ੍ਹਾਂ ਨੇ ਪ੍ਰੀਵੀਅਸ ਵੀਡੀਓ ਨਹੀਂ ਦੇਖੀ ਤਾਂ ਜ਼ਰੂਰ ਹੀ ਉਸ ਨੂੰ ਜ਼ਰੂਰ ਦੇਖ ਕੇ ਆਉਣਾ ਤੇ ਨਾਲ ਹੀ ਹੋਰ ਵੀ ਕਾਫੀ ਸਾਰੇ ਵੀਡੀਓਜ਼ ਹਿਸਟਰੀ ਰਿਲੇਟਡ ਪਾਏ ਹੋਏ ਨੇ, ਤੁਸੀਂ ਉਹਨਾਂ ਨੂੰ ਚੈੱਕ ਕਰ ਸਕਦੇ ਹੋ। ਪਲੱਸ ਹੋਰ ਵੀ ਵੀਡੀਓਜ਼ ਮੈਂ ਜਲਦੀ ਹੀ ਅਪਡੇਟਡ ਕਰ ਦਾਂਗੀ ਤੇ ਹੋਰ ਵੀ ਸਬਜੈਕਟਸ ਦੀ ਪਲੇਲਿਸਟ ਆਲਰੇਡੀ ਬਣੀ ਹੋਈ ਹੈ, ਤਾਂ ਚੈੱਕ ਆਊਟ ਜ਼ਰੂਰ ਕਰਿਓ। ਵੱਧ ਤੋਂ ਵੱਧ ਵਿਦਿਆਰਥੀਆਂ ਨੂੰ ਸ਼ੇਅਰ ਕਰਿਓ ਚੈਨਲ ਨੂੰ, because ਇਸ ਟਾਈਮ ਪੀਰੀਅਡ ਦੇ ਵਿੱਚ ਮੈਨੂੰ ਤੁਹਾਡੇ ਮੋਟੀਵੇਸ਼ਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਸਟਾਰਟ ਕਰਦੇ ਹਾਂ। ਵਿਆਨਾ ਕਾਂਗਰਸ ਦੀ ਜਿਹੜੀ ਮਹੱਤਤਾ ਹੈ ਉਹ ਕੀ ਹੈ, ਜਾਂ ਫਿਰ ਜਦੋਂ ਵਿਆਨਾ ਕਾਂਗਰਸ ਬਣੀ ਸੀ ਤਾਂ ਇਸ ਦੇ ਨਤੀਜੇ ਕੀ ਨਿਕਲੇ ਨੇ। ਫਰਾਂਸ ਜਿਹੜਾ ਸੀ, ਫਸਟ ਆਫ ਆਲ ਤਾਂ ਦੂਜੇ ਦਰਜੇ ਦੀ ਸ਼ਕਤੀ ਬਣ ਗਿਆ ਸੀਗਾ। ਵਿਆਨਾ ਕਾਂਗਰਸ ਦੁਆਰਾ ਜਿਹੜੀ ਸੀ ਫਰਾਂਸ ਦੀ ਸ਼ਕਤੀ ਘਟਾ ਦਿੱਤੀ ਗਈ। ਪਹਿਲਾਂ ਫਰਾਂਸ ਜਿਹੜਾ ਸੀ ਪੂਰੀ ਪਾਵਰ 'ਚ ਸੀ, ਹੁਣ ਵਿਆਨਾ ਕਾਂਗਰਸ ਆਉਣ ਦੇ ਨਾਲ ਫਰਾਂਸ ਦੀ ਸ਼ਕਤੀ ਜਿਹੜੀ ਸੀ ਘਟਾ ਦਿੱਤੀ ਗਈ। Napolean:BattleofWaterlooinpunjabi ਨੇ ਤਾਂ ਇਸ ਨੂੰ ਸ਼ਕਤੀਸ਼ਾਲੀ ਬਣਾ ਦਿੱਤਾ ਸੀ, ਪਰ ਵਿਆਨਾ ਦੀ ਕਾਂਗਰਸ ਨੇ ਫਰਾਂਸ ਦੇ ਕੋਲੋਂ ਬਹੁਤ ਸਾਰੇ ਇਲਾਕੇ ਵਾਪਸ ਲੈ ਲਏ, ਜਿਵੇਂ ਕਿ ਆਪਾਂ ਪਿਛਲੇ ਵੀਡੀਓ 'ਚ ਵੀ ਪੜ੍ਹਿਆ। ਇਸ ਦੇ ਆਲੇ ਦੁਆਲੇ ਜਿਹੜਾ ਸੀਗਾ ਸ਼ਕਤੀਸ਼ਾਲੀ ਦੇਸ਼ਾਂ ਦੀ ਸਥਾਪਨਾ ਕਰ ਦਿੱਤੀ ਤੇ ਦੂਜੇ ਦਰਜੇ ਦੀ ਸ਼ਕਤੀ ਇਸ ਨੂੰ ਬਣਾ ਦਿੱਤਾ। ਰੂਸ ਦੀ ਸ਼ਕਤੀ ਅਤੇ ਪ੍ਰਭਾਵ ਵਿੱਚ ਵਾਧਾ ਕਰ ਦਿੱਤਾ ਗਿਆ। ਤਾਂ ਵਿਆਨਾ ਕਾਂਗਰਸ ਨੇ ਕੀ ਕੀਤਾ? ਇਸ ਨੇ ਫੈਸਲਾ ਕੀਤਾ ਕਿ ਰੂਸ ਨੂੰ ਜਿਹੜਾ ਹੈ ਸ਼ਕਤੀਸ਼ਾਲੀ ਅਤੇ ਪ੍ਰਭਾਵਸ਼ਾਲੀ ਬਣਾਉਣਾ ਹੈ। ਇਸ ਕਾਂਗਰਸ, ਵਿਆਨਾ ਕਾਂਗਰਸ ਦੇ ਨਾਲ ਰੂਸ ਨੂੰ ਪੋਲੈਂਡ ਅਤੇ ਫਿਨਲੈਂਡ ਦੇ ਪ੍ਰਸਿੱਧ ਇਲਾਕੇ ਪ੍ਰਾਪਤ ਹੋ ਗਏ ਅਤੇ ਕਾਂਗਰਸ ਪਿੱਛੋਂ ਰੂਸ ਦੀ ਰੁਚੀ ਮਹਾਦੀਪੀ ਰਾਜਨੀਤੀ 'ਚ ਵੀ ਵੱਧ ਗਈ। ਤਾਂ ਮਤਲਬ ਕਿ ਦੇਖੋ, ਫਰਾਂਸ ਨੂੰ ਦੂਜੇ ਦਰਜੇ ਦੀ ਸ਼ਕਤੀ ਬਣਾਤਾ, ਰੂਸ ਨੂੰ ਜਿਹੜਾ ਸੀ ਹੋਰ ਸ਼ਕਤੀਸ਼ਾਲੀ ਬਣਾਤਾ। ਮੈਟਰਨਿਖ ਦੇ ਮਹੱਤਵ ਦੇ ਵਿੱਚ ਵਾਧਾ। ਮੈਟਰਨਿਖ ਕੇਵਲ ਵਿਆਨਾ ਕਾਂਗਰਸ ਦਾ ਪ੍ਰਧਾਨ ਹੀ ਨਹੀਂ ਸੀ, ਬਲਕਿ ਵਿਆਨਾ ਕਾਂਗਰਸ ਦੇ ਫੈਸਲੇ ਵੀ ਉਸ ਉੱਤੇ ਹੀ ਜਿਹੜੇ ਸੀਗੇ, ਉਸਨੇ ਆਪਣਾ ਕਾਫੀ ਸਾਰਾ ਜਿਹੜਾ ਸੀਗਾ ਪ੍ਰਤੀਕਿਰਿਆਵਾਦੀ ਵਿਚਾਰਧਾਰਾ ਦਾ ਪ੍ਰਭਾਵ ਵੀ ਉਸ 'ਤੇ ਪਾਇਆ ਹੋਇਆ ਸੀ। ਉਹ ਵਿਆਨਾ ਕਾਂਗਰਸ ਵਿੱਚ ਹਰ ਤਰ੍ਹਾਂ ਦੇ ਨਾਲ ਛਾਇਆ ਹੋਇਆ ਸੀ, because ਉਸ ਨੂੰ ਬਹੁਤ ਮਹੱਤਵ ਦਿੱਤਾ ਗਿਆ ਸੀ, ਉਸਦੇ ਫੈਸਲਿਆਂ ਨੂੰ ਮੰਨਿਆ ਜਾ ਰਿਹਾ ਸੀ ਤੇ ਉਸਦੇ ਪ੍ਰਭਾਵ ਦੇ ਵਿੱਚ, ਮਹੱਤਵ ਦੇ ਵਿੱਚ ਹੋਰ ਵਾਧਾ ਹੋ ਗਿਆ ਸੀ। ਫਰਾਂਸ ਦੀ ਸ਼ਕਤੀ ਘੱਟ ਗਈ, ਰੂਸ ਦੀ ਸ਼ਕਤੀ ਵੱਧ ਗਈ, ਮੈਟਰਨਿਖ ਦਾ ਪ੍ਰਭਾਵ ਹੋਰ ਵੱਧ ਗਿਆ। ਇੰਗਲੈਂਡ ਮਹਾਨ ਉਪਨਿਵੇਸ਼ਕ ਸ਼ਕਤੀ ਜਿਹੜੀ ਸੀ ਉਹ ਬਣ ਚੁੱਕਿਆ ਸੀ। ਤਾਂ ਵਿਆਨਾ ਕਾਂਗਰਸ ਨੇ ਇੰਗਲੈਂਡ ਨੂੰ ਯੂਰਪ ਤੋਂ ਬਾਹਰ ਵਪਾਰ ਦੇ ਵਿੱਚ ਜਿਹੜਾ ਸੀ ਲਾਭਦਾਇਕ ਬਸਤੀਆਂ ਦਿੱਤੀਆਂ, ਜਿਸ ਦੇ ਕਰਕੇ ਇੰਗਲੈਂਡ ਸੰਸਾਰ ਦੀ ਇੱਕ ਮਹਾਨ ਜਿਹੜੀ ਸੀ ਉਪਨਿਵੇਸ਼ਕ ਸ਼ਕਤੀ ਬਣ ਗਿਆ ਸੀ। ਦੇਖੋ, ਪਹਿਲਾਂ ਹੀ ਇੰਗਲੈਂਡ ਵਰਕ ਕਰ ਰਿਹਾ ਸੀ ਆਪਣੀ ਇੰਡਸਟਰੀਅਲ ਰੈਵੋਲਿਊਸ਼ਨ ਦੇ ਉੱਤੇ, ਠੀਕ ਹੈ। ਤਾਂ ਜਦੋਂ ਵਿਆਨਾ ਕਾਂਗਰਸ ਆਈ ਤਾਂ ਇਸਨੇ ਇੰਗਲੈਂਡ ਦੇ ਵਿੱਚ ਜਿਹੜਾ ਸੀਗਾ ਹੋਰ ਵੀ ਇਸ ਨੂੰ ਇੱਕ ਉਪਨਿਵੇਸ਼ਕ ਸ਼ਕਤੀ ਜਿਹੜੀ ਸੀ ਬਣਾ ਦਿੱਤਾ ਸੀ। ਪ੍ਰੂਸ਼ੀਆ ਜਿਹੜਾ ਹੈ, ਇਸ ਦੇ ਪ੍ਰਭਾਵ ਦਾ ਜਰਮਨੀ ਵਿੱਚ ਵਾਧਾ ਹੋਣ ਲੱਗ ਗਿਆ। ਵਿਆਨਾ ਕਾਂਗਰਸ ਦੇ ਨਾਲ, ਵਿਆਨਾ ਸੰਧੀ ਦੇ ਨਾਲ ਕੀ ਹੋਇਆ? ਪ੍ਰੂਸ਼ੀਆ ਦੀ ਸ਼ਕਤੀ ਵੱਧ ਗਈ ਅਤੇ ਉਸਨੂੰ ਜਰਮਨੀ ਵਿੱਚ ਸੈਕਸਨੀ, ਨਵੀਂ ਸਵੀਡਿਸ਼ ਪਾਮਰੇਨੀ ਜਿਹੜੀ ਸੀ ਅਤੇ ਰਾਇਨ ਦੇ ਇਲਾਕਿਆਂ ਦੀ ਪ੍ਰਾਪਤੀ ਹੋਣ ਕਰਕੇ ਉਸ ਦੀ ਸ਼ਕਤੀ 'ਚ ਵਾਧਾ ਜਿਹੜਾ ਹੋ ਗਿਆ ਸੀਗਾ। ਤਾਂ ਜਰਮਨੀ ਦੇ ਵਿੱਚ ਉਸਨੂੰ ਜਿਹੜਾ ਸੀ ਨਵੇਂ ਨਵੇਂ ਏਰੀਆਜ਼ ਮਿਲ ਗਏ ਸੀ, ਸੋ ਤਾਂ ਕਰਕੇ ਜਿਹੜਾ ਸੀਗਾ ਇਸਦਾ ਪ੍ਰਭਾਵ ਵਧਣਾ ਸ਼ੁਰੂ ਹੋ ਗਿਆ। ਆਸਟਰੀਆ ਦਾ ਕੇਂਦਰੀ ਯੂਰਪ ਵਿੱਚ ਪ੍ਰਭੁਤਵ।
ਵਿਆਨਾ ਕਾਂਗਰਸ ਦੇ ਫੈਸਲਿਆਂ ਦੇ ਕਰਕੇ ਕੇਂਦਰੀ ਯੂਰਪ ਦੇ ਵਿੱਚ ਆਸਟਰੀਆ ਪ੍ਰਭੁਤਵ ਕਾਇਮ ਕਰ ਦਿੱਤਾ ਗਿਆ। ਜਰਮਨੀ ਵਿੱਚ 39 ਰਾਜਾਂ ਦਾ ਢਿੱਲਾ ਜਿਹਾ ਸੰਘ ਸਥਾਪਿਤ ਹੋਇਆ ਸੀ ਤੇ ਆਸਟਰੀਆ ਨੂੰ ਇਸ ਦਾ ਪ੍ਰਧਾਨ ਬਣਾਤਾ। ਲਗਭਗ ਅੱਧੀ ਸਦੀ ਤੱਕ ਆਸਟਰੀਆ ਨੇ ਆਪਣਾ ਪ੍ਰਭਾਵ ਜਿਹੜਾ ਸੀਗਾ ਬਣਾ ਕੇ ਰੱਖਿਆ, ਅੱਧੀ ਸਦੀ ਤੱਕ, ਠੀਕ ਹੈ। ਜਰਮਨੀ ਅਤੇ ਇਟਲੀ ਦੇ ਏਕੀਕਰਨ ਦੀ ਨੀਂਹ ਰੱਖੀ ਗਈ। ਵਿਆਨਾ ਕਾਂਗਰਸ ਨੇ ਜਰਮਨੀ ਅਤੇ ਇਟਲੀ ਦੇ ਏਕੀਕਰਨ ਦੀ, ਯੂਨੀਫਿਕੇਸ਼ਨ ਦੀ ਜਿਹੜੀ ਨੀਂਹ ਸੀ ਰੱਖੀ। ਜਰਮਨੀ ਦੇ 39 ਰਾਜਾਂ ਦਾ ਢਿੱਲਾ ਜਿਹਾ ਸੰਘ ਬਣਾਤਾ ਅਤੇ ਪ੍ਰੂਸ਼ੀਆ ਦੇ ਨਾਲ ਕਈ ਜਰਮਨੀ ਰਾਜ ਮਿਲ ਗਏ, ਤਾਂ ਉਸਨੇ ਜਰਮਨੀ ਦੇ ਏਕੀਕਰਨ ਦਾ ਯਤਨ ਜਿਹੜਾ ਸੀ ਸ਼ੁਰੂ ਕਰ ਦਿੱਤਾ। ਮਤਲਬ ਇਟਲੀ ਤੇ ਜਿਹੜਾ ਜਰਮਨੀ ਸੀ, ਉਹ ਏਕੀਕਰਨ ਦੇ ਰਾਹ 'ਤੇ ਚੱਲਣ ਲੱਗਾ, ਬੇਸ ਜਿਹੜਾ ਸੀ ਬਣਨਾ ਸਟਾਰਟ ਹੋ ਗਿਆ ਸੀ। ਇਸ ਤਰ੍ਹਾਂ ਪਿਡਮੌਂਟ ਹੋ ਗਿਆ। ਪਿਡਮੌਂਟ ਦੀ ਅਗਵਾਈ ਦੇ ਵਿੱਚ 1870 ਤੱਕ ਇਟਲੀ ਦਾ ਵੀ ਜਰਮਨੀ ਵਾਂਗ ਏਕੀਕਰਨ ਹੋ ਗਿਆ ਸੀ। ਤਾਂ ਵਿਆਨਾ ਕਾਂਗਰਸ ਸੀ ਮੇਨ ਰਿਸਪੌਂਸੀਬਲ ਸੀ ਇਟਲੀ ਅਤੇ ਜਰਮਨੀ ਦੀ, ਆਪਾਂ ਕਹੀਏ ਤਾਂ, ਏਕੀਕਰਨ ਲਈ, ਯੂਨੀਫਿਕੇਸ਼ਨ ਲਈ। ਮਨੁੱਖੀ ਕਲਿਆਣ। ਤਾਂ ਵਿਆਨਾ ਕਾਂਗਰਸ ਨੇ ਰਾਜਨੀਤਿਕ ਫੈਸਲੇ ਤਾਂ ਲਏ ਨੇ, ਪਰ ਕੁਝ ਮਨੁੱਖੀ ਕਲਿਆਣ ਲਈ ਵੀ ਜਿਹੜੇ ਸੀ ਕਦਮ ਉਠਾਏ ਨੇ। ਇੰਗਲੈਂਡ ਦੇ ਸੁਝਾਅ ਦੇ ਉੱਤੇ ਦਾਸ ਪ੍ਰਥਾ ਦੇ ਖਾਤਮੇ ਲਈ ਇੱਕ ਕਾਨੂੰਨ ਬਣਾਇਆ ਗਿਆ, ਕਿਉਂਕਿ ਜਦੋਂ ਵਿਆਨਾ ਕਾਂਗਰਸ ਆਇਆ, ਇਹਨਾਂ ਨੇ ਦਾਸ ਪ੍ਰਥਾ ਦਾ ਵੀ ਅੰਤ ਜਿਹੜਾ ਸੀ ਕੀਤਾ ਸੀ। ਤਾਂ ਇਹ ਕਲਿਆਣਕਾਰੀ ਕਾਨੂੰਨ ਸੀ ਜਿਸ ਦੇ ਨਾਲ ਦਾਸ ਪ੍ਰਥਾ ਦਾ ਅੰਤ ਕਰ ਦਿੱਤਾ, ਮਤਲਬ ਸਲੇਵਰੀ ਜਿਹੜੀ ਸੀ ਉਸ ਨੂੰ ਖਤਮ ਕਰਨ ਦੀ ਪੂਰੀ ਤਰ੍ਹਾਂ ਕੋਸ਼ਿਸ਼ ਕੀਤੀ ਗਈ ਵਿਆਨਾ ਕਾਂਗਰਸ ਵੱਲੋਂ। ਤਾਂ ਵਿਆਨਾ ਕਾਂਗਰਸ ਦੇ ਕੰਮਾਂ ਦੀ ਆਲੋਚਨਾ ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ। ਦੇਖੋ, ਇੰਨੇ ਸਾਰੇ ਕੰਮ ਕੀਤੇ ਨੇ ਤਾਂ ਇਹਨਾਂ ਦੀ ਓਬਵੀਅਸਲੀ ਕ੍ਰਿਟੀਸਾਈਜ਼ ਵੀ ਕੀਤਾ ਗਿਆ ਹੋਣਾ ਕੁਝ ਜਿਹੜੇ ਕੰਮ ਇਹਨਾਂ ਨੇ ਨਹੀਂ ਕੀਤੇ। ਤਾਂ ਪ੍ਰਤੀਕਿਰਿਆਵਾਦੀ ਸਰੂਪ, ਇਤਿਹਾਸਕਾਰਾਂ ਦਾ ਵਿਚਾਰ ਹੈ ਕਿ ਵਿਆਨਾ ਕਾਂਗਰਸ ਦਾ ਸਰੂਪ ਪੂਰੀ ਤਰ੍ਹਾਂ ਪ੍ਰਤੀਕਿਰਿਆਵਾਦੀ ਸੀ। ਉਸ ਦਾ ਕਾਰਨ ਇਹ ਸੀ ਕਿ ਵਿਆਨਾ ਵਿੱਚ ਇਕੱਠੇ ਹੋਏ ਬਹੁਤ ਸਾਰੇ ਸ਼ਾਸਕ ਕੀ ਸੀ? ਨਿਰੰਕੁਸ਼, ਜਿਨ੍ਹਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਫਰਾਂਸ ਦੀ ਕ੍ਰਾਂਤੀ ਸਮੇਂ ਕ੍ਰਾਂਤੀਕਾਰੀ ਸ਼ਕਤੀਆਂ ਨੇ ਨੁਕਸਾਨ ਪਹੁੰਚਾਇਆ ਸੀ। ਸਿਰਫ ਉਹੀ ਬੰਦੇ ਇਹਦੇ ਵਿੱਚ ਇਨਵੋਲਵ ਸੀ ਜਿਨ੍ਹਾਂ ਨੂੰ ਫਰਾਂਸ ਦੀ ਜਿਹੜੀ ਰੈਵੋਲਿਊਸ਼ਨ ਹੋਈ ਸੀ, ਉਸ ਟਾਈਮ ਪੀਰੀਅਡ ਦੇ ਵਿੱਚ ਕ੍ਰਾਂਤੀਕਾਰੀ ਜਿਹੜੀਆਂ ਸ਼ਕਤੀਆਂ ਸੀ, ਲੀਡਰ ਸੀਗੇ, ਉਹਨਾਂ ਨੇ ਨੁਕਸਾਨ ਪਹੁੰਚਾਇਆ ਸੀ, ਰਾਜ ਉਹਨਾਂ ਤੋਂ ਖੋਹ ਲਏ ਸੀਗੇ ਜਾਂ ਫਿਰ ਜਿਹੜਾ ਸੀ ਉਹਨਾਂ ਨੂੰ ਕੱਢ ਦਿੱਤਾ ਸੀ, ਸਾਈਡ 'ਤੇ ਕਰਿਆ ਹੋਇਆ ਸੀ। ਤਾਂ ਇਹ ਵਾਲੇ ਲੋਕ ਹੀ ਇਹਦੇ ਵਿੱਚ ਸ਼ਾਮਲ ਸੀ ਵਿਆਨਾ ਕਾਂਗਰਸ ਦੇ ਵਿੱਚ। 1789 ਟੂ 1815 ਤੱਕ ਸੁਤੰਤਰਤਾ, ਸਮਾਨਤਾ ਅਤੇ ਬੰਧੁਤਵ, ਯਾਨੀ ਕਿ ਇਕੁਐਲਿਟੀ ਹੋ ਗਿਆ, ਲਿਬਰਟੀ ਹੋ ਗਿਆ, ਇਕੁਐਲਿਟੀ ਹੋ ਗਿਆ, ਫਰੈਟਰਨਿਟੀ ਹੋ ਗਿਆ, ਇਹਦੇ ਜਿਹੜੇ ਅਨੁਆਈ, ਜਿਹੜੇ ਇਸ ਨੂੰ ਮੰਨਣ ਵਾਲੇ ਸੀਗੇ, ਇਹਨਾਂ ਦੁਆਰਾ ਕੀਤੀਆਂ ਹੋਈਆਂ ਪ੍ਰਾਪਤੀਆਂ ਨੂੰ ਯਾਦ ਕਰਕੇ ਨਿਰੰਕੁਸ਼ ਸ਼ਾਸਕ ਕੰਬਣ ਲੱਗ ਪੈਂਦੇ ਸੀ ਅਤੇ ਉਹਨਾਂ ਪਾਸੋਂ ਇਹੀ ਆਸ ਰੱਖੀ ਜਾ ਸਕਦੀ ਸੀ ਕਿ ਉਦਾਰ ਵਿਚਾਰਾਂ ਦੇ ਵਿਰੁੱਧ ਪ੍ਰਤੀਕਿਰਿਆ ਇਹ ਕਰਨ, ਮਤਲਬ ਐਂਟੀ ਚੱਲਣ। ਸੰਧੀ ਅਸਥਾਈ ਸਿੱਧ ਹੋਈ, ਕਿਉਂਕਿ ਇਹ ਜ਼ਿਆਦਾ ਟਾਈਮ ਤੱਕ ਟਿਕ ਨਹੀਂ ਪਾਈ। ਵਿਆਨਾ ਦੀ ਕਾਂਗਰਸ ਦੁਆਰਾ ਕੀਤੇ ਗਏ ਜਿਹੜੇ ਫੈਸਲੇ ਸੀ, ਸਟੇਬਲ ਨਹੀਂ ਸਿੱਧ ਹੋਏ, ਸਥਾਈ ਨਹੀਂ ਸਿੱਧ ਹੋਏ। ਬੈਲਜੀਅਮ 15 ਸਾਲਾਂ ਪਿੱਛੋਂ ਹੀ ਹਾਲੈਂਡ ਤੋਂ ਜਿਹੜਾ ਸੀ ਵੱਖਰੀ ਹੋ ਗਈ, ਠੀਕ ਹੈ। ਬੈਲਜੀਅਮ ਤੇ ਹਾਲੈਂਡ ਇਕੱਠੇ ਸੀ, ਫਿਰ ਵੱਖਰੇ ਹੋ ਗਏ। ਵਿਆਨਾ ਕਾਂਗਰਸ ਨੇ ਜਿਹੜਾ ਸੀਗਾ ਬੈਲਜੀਅਮ ਨੂੰ ਹਾਲੈਂਡ ਦੇ ਨਾਲ ਕੀਤਾ ਤੇ ਇਹ ਵੱਖਰਾ ਹੋ ਗਿਆ। ਇਹਨਾਂ ਦੋਨਾਂ ਨੂੰ ਵਿਆਨਾ ਕਾਂਗਰਸ ਨੇ ਮਿਲਾਇਆ ਸੀ।
1870 ਦੇ ਵਿੱਚ ਜਰਮਨੀ ਅਤੇ ਇਟਲੀ ਦਾ ਏਕੀਕਰਨ ਜਿਹੜਾ ਸੀ ਪੂਰਾ ਹੋ ਗਿਆ ਸੀ ਅਤੇ ਵਿਆਨਾ ਕਾਂਗਰਸ ਦੀਆਂ ਧੱਜੀਆਂ ਜਿਹੜੀਆਂ ਸੀ ਉੱਡ ਗਈਆਂ ਸੀਗੀਆਂ। ਦੇਸ਼ਾਂ ਦੀ ਅਨੁਚਿਤ ਅਤੇ ਅਨਿਆਂਪੂਰਨ ਵੰਡ ਹੋ ਗਈ ਸੀ। ਵਿਆਨਾ ਦੀ ਕਾਂਗਰਸ ਨੇ ਆਪਣੇ ਫੈਸਲਿਆਂ ਦੁਆਰਾ ਯੂਰਪ ਦੇ ਦੇਸ਼ਾਂ ਨੂੰ ਬਹੁਤ ਹੀ ਅਣਉਚਿਤ ਢੰਗ ਦੇ ਨਾਲ, ਅਨਿਆਂਪੂਰਨ ਜਿਹੜੀ ਸੀ ਤਰੀਕੇ ਦੇ ਨਾਲ ਵੰਡ ਕੀਤੀ। ਕਾਂਗਰਸ ਨੇ ਦੇਸ਼ ਵਾਸੀਆਂ ਦੀਆਂ ਭਾਵਨਾਵਾਂ ਦਾ ਕੋਈ ਖਿਆਲ ਨਹੀਂ ਕੀਤਾ। ਹਾਰੇ ਹੋਏ ਦੇਸ਼ਾਂ ਦੀ ਕਿਸੇ ਵੀ ਭਾਵਨਾ ਦਾ ਖਿਆਲ ਨਹੀਂ ਕੀਤਾ। ਮਤਲਬ ਇਹਨਾਂ ਦਾ ਸੀ ਕਿ ਮੇਨ ਮੋਟੋ ਸਾਡੇ ਸਿੱਧ ਹੋਣ। ਫਰਾਂਸ ਦਾ ਅਪਮਾਨ। ਵਿਆਨਾ ਕਾਂਗਰਸ ਨੇ ਫਰਾਂਸ ਦਾ ਬਹੁਤ ਅਪਮਾਨ ਕੀਤਾ। ਫਰਾਂਸ, ਜਿਸ ਨੇ ਸੰਸਾਰ ਨੂੰ ਸੱਭਿਅ ਬਣਾਉਣ ਲਈ ਕਈ ਮਨੋਹਰ ਸਿਧਾਂਤ ਦਿੱਤੇ। ਦੇਖੋ, ਫਰੈਟਰਨਿਟੀ, ਇਕੁਐਲਿਟੀ, ਲਿਬਰਟੀ, ਇਹਨੇ ਹੀ ਦਿੱਤਾ ਹੈ। ਫਰਾਂਸ ਦੇ ਵਿੱਚੋਂ ਹੀ ਇਹ ਜਿਹੜੇ ਤਿੰਨ ਸੀਗੇ ਨਾਅਰੇ ਉੱਭਰ ਕੇ ਆਏ ਸੀ। ਤਾਂ ਫਰਾਂਸ ਨੇ ਸੰਸਾਰ ਨੂੰ ਸੱਭਿਅ ਬਣਾਇਆ, ਸਿਵਿਲਾਈਜ਼ਡ ਬਣਾਇਆ, ਕਿਉਂਕਿ ਆਪਾਂ ਹਰੇਕ ਜਗ੍ਹਾ 'ਤੇ ਗੁਲਾਮ ਬਣੇ ਹੋਏ ਸੀ। ਤਾਂ ਇਹਨਾਂ ਨੇ, ਫਰੈਂਚ ਰੈਵੋਲੂਸ਼ਨਿਸਟ ਸੀ ਜਿਹੜੇ, ਇਹਨਾਂ ਨੇ ਸਿਖਾਇਆ ਕਿ ਲਿਬਰਟੀ ਨਾਮ ਦੀ ਵੀ ਕੋਈ, ਆਜ਼ਾਦੀ ਨਾਮ ਦੀ ਵੀ, ਸੁਤੰਤਰਤਾ ਨਾਮ ਦੀ ਵੀ ਕੋਈ ਚੀਜ਼ ਹੁੰਦੀ ਹੈ, ਠੀਕ ਹੈ। ਤਾਂ Napolean:BattleofWaterlooinpunj ਦੇ ਦੋਸ਼ਾਂ ਕਰਕੇ ਬਹੁਤ ਸਜ਼ਾ ਜਿਹੜੀ ਸੀ ਇਹਨੂੰ ਫਰਾਂਸ ਨੂੰ ਦਿੱਤੀ ਗਈ। ਉਸ ਨੂੰ 70 ਕਰੋੜ ਫਰੈਂਕ ਦਾ ਜਿਹੜਾ ਸੀ ਜੁਰਮਾਨਾ ਕੀਤਾ ਗਿਆ। ਨਿਰੰਕੁਸ਼ਤਾ ਦੀ ਫਿਰ ਤੋਂ ਸਥਾਪਨਾ। ਕਾਂਗਰਸ ਦਾ ਉਦੇਸ਼ ਯੂਰਪ ਵਿੱਚ ਫਿਰ ਤੋਂ ਨਿਰੰਕੁਸ਼ਤਾ ਦਾ ਰਾਜ ਲਾਗੂ ਕਰਨਾ ਸੀ, ਵੀ ਸਾਨੂੰ ਕੋਈ ਵੀ ਆਨਸਰ ਨਾ ਕਰੇ। ਫਿਰ ਦੁਬਾਰਾ ਇਹ ਮੋਨਾਰਕੀ ਕਰਨਾ ਚਾਹੁੰਦੇ ਸੀਗੇ। ਕਾਂਗਰਸ ਰਾਜਿਆਂ ਦੇ ਦੈਵੀ ਅਧਿਕਾਰਾਂ ਦੀ ਜਿਹੜੀ ਸੀਗੀ, ਇਹ ਕਾਂਗਰਸ ਸਮਰਥਕ ਸੀ ਕਿ ਜਿਹੜੇ ਰਾਜੇ ਨੇ ਉਹਨਾਂ ਕੋਲੇ ਦੈਵੀ ਅਧਿਕਾਰ, ਜੋ ਰਾਜਾ ਕਵੇ ਉਹ ਜਨਤਾ ਮੰਨੇ। ਤਾਂ ਵਿਆਨਾ ਕਾਂਗਰਸ ਇਹੀ ਵਾਲੀ ਚੀਜ਼ ਨੂੰ ਲੈ ਕੇ ਅੱਗੇ ਆਈ ਸੀ ਅਤੇ ਜਿਹੜੀ ਵੀ ਫਰਾਂਸ ਦੀ ਰੈਵੋਲਿਊਸ਼ਨ ਖਤਮ ਕਰਨਾ ਚਾਹੁੰਦੀ ਸੀ, ਠੀਕ ਹੈ। ਤਾਂ ਜਦੋਂ ਕਾਂਗਰਸ ਆਈ, ਵਿਆਨਾ ਕਾਂਗਰਸ, ਤਾਂ ਇਹਨੇ ਯੂਰਪ ਵਿੱਚ ਫੇਰ ਤੋਂ ਨਿਰੰਕੁਸ਼ਤਾ ਜਿਹੜੀ ਸੀ ਲਾਗੂ ਕਰਨਾ ਇਹ ਚਾਹੁੰਦੇ ਸੀ ਅਤੇ ਇਹ ਕਹਿੰਦੇ ਸੀ ਵੀ ਮੋਨਾਰਕੀ ਹੋਣੀ ਚਾਹੀਦੀ ਹੈ, ਰਾਜੇ ਦਾ ਤੰਤਰ ਫੇਰ ਹੋਣਾ ਚਾਹੀਦਾ, ਜਿਹੜੀ ਚੀਜ਼ ਨੂੰ ਖਤਮ ਕਰ ਰਹੀ ਸੀ ਫਰੈਂਚ ਰੈਵੋਲਿਊਸ਼ਨ, ਹੈ ਨਾ। ਤਾਂ ਕਾਂਗਰਸ ਨੇ ਉਚਿਤ ਅਤੇ ਸ਼ਕਤੀ ਸੰਤੁਲਨ ਦੀ ਓਟ ਲੈ ਕੇ, ਆਸਰਾ ਲੈ ਕੇ ਯੂਰਪ ਵਿੱਚ 1789 ਦੀ ਵਿਵਸਥਾ ਲਿਆਉਣ ਲਈ ਦੁਬਾਰਾ ਤੋਂ ਸੰਭਵ ਯਤਨ ਕੀਤੇ, ਵੀ ਜਿਹੜਾ ਪਹਿਲਾਂ ਵਾਲਾ 1789 ਫਰੈਂਚ ਰੈਵੋਲਿਊਸ਼ਨ ਆਉਣ ਤੋਂ ਪਹਿਲਾਂ ਜਿਹੜਾ ਚੀਜ਼ ਸੀ, ਉਹੀ ਅਸੀਂ ਦੁਬਾਰਾ ਜਿਹੜੀ ਹੈਗੀ ਆ ਲੈ ਕੇ ਆਉਣੀ ਆ। ਫਿਰ ਨਿਰੰਕੁਸ਼ ਰਾਜਿਆਂ ਦਾ ਰਾਜ ਸਥਾਪਿਤ ਕਰਨ ਦੇ ਵਿੱਚ ਇਹਨਾਂ ਨੇ ਜਿਹੜਾ ਹੈ ਉਹ ਕੀਤਾ। ਤਾਂ ਹੁਣ ਜਿਹੜੇ ਵੀ ਲੋਕ ਚਾਹੁੰਦੇ ਸੀਗੇ ਕਿ ਅਸੀਂ ਕਿਸੇ ਰਾਜੇ ਦੇ ਨੀਚੇ ਨਾ ਹੋਈਏ, ਕੋਈ ਵੀ ਨਿਰੰਕੁਸ਼ ਰਾਜ ਨਾ ਹੋਵੇ, ਜਿਹੜੇ ਲੋਕ ਚਾਹੁੰਦੇ ਸੀਗੇ, ਤਾਂ ਉਹ ਫੇਰ ਤੋਂ ਐਂਟੀ ਹੋ ਗਏ, ਠੀਕ ਹੈ। ਕਿਉਂਕਿ ਵਿਆਨਾ ਕਾਂਗਰਸ ਦੇ ਮੇਨ ਜਿਹੜੇ ਉਹੀ ਲੋਕ ਅੱਗੇ ਆਏ ਸੀ ਜਿਨ੍ਹਾਂ ਤੋਂ ਰਾਜ ਖੋਇਆ ਸੀ Napolean:BattleofWaterlooinpunj ਨੇ, ਜਿਨ੍ਹਾਂ ਨੂੰ ਨੁਕਸਾਨ ਹੋਇਆ ਸੀਗਾ ਫਰੈਂਚ ਰੈਵੋਲਿਊਸ਼ਨ ਦੇ ਦੌਰਾਨ, ਤਾਂ ਉਹੀ ਲੋਕ ਅੱਗੇ ਆਏ ਸੀ। ਤਾਂ ਉਹ ਚਾਹੁੰਦੇ ਸੀ ਵੀ ਸਾਡਾ ਰਾਜ ਸਾਡੇ ਕੋਲ ਆਏ ਅਤੇ ਅਸੀਂ ਜਿਹੜੇ ਹੈ ਨਿਰੰਕੁਸ਼ ਰਾਜ ਸਥਾਪਿਤ ਕਰੀਏ, ਜਨਤਾ ਸਾਡੇ ਨੀਚੇ ਹੋਵੇ, ਹੈ ਨਾ, ਸਾਡੀ ਹਰੇਕ ਗੱਲ ਮੰਨੇ। ਤਾਂ ਵਿਆਨਾ ਕਾਂਗਰਸ ਦਾ ਮੇਨ ਮੋਟੋ ਇਹੀ ਸੀ। ਰਾਸ਼ਟਰੀ ਭਾਵਨਾ ਵੱਲੋਂ ਅਣਗਹਿਲੀ। ਵਿਆਨਾ ਕਾਂਗਰਸ ਦੇ ਫੈਸਲੇ ਜਿਹੜੇ ਸੀ, ਇਹਨਾਂ ਨੇ ਜਦੋਂ ਫੈਸਲੇ ਕੀਤੇ ਨੇ ਤਾਂ ਲੋਕਾਂ ਦੀ ਰਾਸ਼ਟਰੀ ਭਾਵਨਾ, ਨੈਸ਼ਨਲਿਜ਼ਮ ਦੀ ਕੋਈ ਵੀ ਪਰਵਾਹ ਨਾ ਕੀਤੀ। ਵਿਆਨਾ ਕਾਂਗਰਸ ਦੇ ਨੇਤਾ ਨੇ ਫਰਾਂਸੀਸੀ ਕ੍ਰਾਂਤੀ ਦੀ ਚੇਤਾਵਨੀ ਨੂੰ ਭੁਲਾ ਦਿੱਤਾ। ਦੇਖੋ, ਇੰਨਾ ਫਰੈਂਚ ਰੈਵੋਲਿਊਸ਼ਨ ਆਈ ਹੈ, ਕ੍ਰਾਂਤੀ ਆਈ ਹੈ ਫਰਾਂਸ ਦੀ, ਤਾਂ ਉਹਦੇ ਜਿਹੜੇ ਮੋਟੋ ਸੀ ਇਹਨਾਂ ਨੇ ਭੁਲਾ ਤੇ ਅਤੇ ਆਪਣੀ ਮੋਟੋ ਫੇਰ ਦੁਬਾਰਾ ਡਿਕਟੇਟਰਸ਼ਿਪ ਦੇ ਜਿਹੜੇ ਸੀਗੇ ਇਹ ਕਰ ਰਹੇ ਸੀਗੇ।
ਪੂਰਬੀ ਸਮੱਸਿਆ ਦਾ ਕੋਈ ਵੀ ਹੱਲ ਨਹੀਂ। ਵਿਆਨਾ ਕਾਂਗਰਸ ਨੇ ਜਿਹੜੀ ਪੂਰਬੀ ਸਮੱਸਿਆ ਦਾ ਕੋਈ ਹੱਲ ਨਹੀਂ ਲੱਭਿਆ। ਤੁਰਕੀ ਇਸ ਸੰਮੇਲਨ ਵਿੱਚ ਨਾ ਬੁਲਾਏ ਜਾਣਾ ਅਤੇ ਪੂਰਬੀ ਸਮੱਸਿਆ ਦਾ ਹੱਲ ਨਾ ਲੱਭਣਾ, ਇਹ ਬਹੁਤ ਵੱਡੀ ਘਾਟ ਕਾਂਗਰਸ ਦੀ, ਵਿਆਨਾ ਕਾਂਗਰਸ ਦੀ ਸੀ। ਗਣਤੰਤਰ ਦੀ ਸਮਾਪਤੀ। ਹੁਣ ਦੇਖੋ, ਡੈਮੋਕ੍ਰੇਸੀ ਦੀ ਇਹਨਾਂ ਨੇ ਜਿਹੜੀ ਸੀ ਸਮਾਪਤ ਕਰਨਾ ਚਾਹੁੰਦੇ ਸੀ, ਕਿਉਂਕਿ ਇਹ ਚਾਹੁੰਦੇ ਸੀ ਫਿਰ ਤੋਂ ਮਨਾਰਕੀ ਆ ਜਾਏ, ਫਿਰ ਦੁਬਾਰਾ ਅਸੀਂ ਜਨਤਾ ਦੇ ਉੱਤੇ ਤਸੀਹੇ ਦਈਏ, ਹੈ ਨਾ? ਤਾਂ ਵਿਆਨਾ ਕਾਂਗਰਸ ਵਿੱਚ ਬਹੁਤ ਸਾਰੇ ਪ੍ਰਤੀਕਿਰਿਆਵਾਦੀ ਲੋਕ ਸ਼ਾਮਲ ਸੀ, ਨਿਰੰਕੁਸ਼ ਸ਼ਾਸਕ ਜਿਹੜੇ ਸੀ ਸ਼ਾਮਲ ਸੀ। ਉਹਨਾਂ ਦੇ ਪਾਸੋਂ ਗਣਤੰਤਰ ਦੀ ਹੋਂਦ ਦੇਖੀ ਨਹੀਂ ਸੀ ਜਾ ਰਹੀ ਕਿ ਲੋਕ, ਗਣਤੰਤਰ ਮੀਨਸ ਲੋਕਾਂ ਦਾ ਤੰਤਰ, ਠੀਕ ਹੈ, ਵੀ ਡੈਮੋਕ੍ਰੇਸੀ ਨਹੀਂ ਹੋਣੀ ਚਾਹੀਦੀ। ਇਹ ਤਾਂ ਚਾਹੁੰਦੇ ਸੀ ਕਿ ਡੈਮੋਕ੍ਰੇਸੀ, ਅਗੇਂਸਟ ਸੀਗੇ ਡੈਮੋਕ੍ਰੇਸੀ ਦੇ, ਤਾਂ ਉਹਨਾਂ ਨੇ ਗਣਤੰਤਰ ਦੀ ਸਮਾਪਤੀ ਜਿਹੜੀ ਸੀ ਕਰਨੀ ਸ਼ੁਰੂ ਕਰ ਦਿੱਤੀ ਸੀ। ਤਾਂ ਇਹ ਤਾਂ ਨੇ ਆਪਣੇ ਅਗੇਂਸਟ ਵਾਲੀ ਕ੍ਰਿਟਿਸਿਜ਼ਮ ਵਾਲੇ, ਠੀਕ ਹੈ। ਹੁਣ ਆਪਾਂ ਪੜਾਂਗੇ ਕਿ ਕੀ ਕਾਂਗਰਸ ਦੇ ਜਿਹੜੇ ਵਿਆਨਾ ਕਾਂਗਰਸ ਹੈ, ਉਸਦੇ ਫੈਸਲੇ ਉਚਿਤ ਸੀ, ਪੱਖ ਵਿੱਚ ਦਲੀਲਾਂ ਕਿਹੜੀਆਂ-ਕਿਹੜੀਆਂ ਸੀ। ਤਾਂ ਸਭ ਤੋਂ ਪਹਿਲਾਂ ਤਾਂ ਔਕੜਾਂ ਤੇ ਪਾਬੰਦੀਆਂ। ਇਸ ਸੰਧੀ ਦੇ ਨਿੰਦਕਾਂ ਨੂੰ ਕ੍ਰਿਟੀਸਾਈਜ਼ ਕਰਨ ਤੋਂ ਪਹਿਲਾਂ, ਜਿਹੜੇ ਨਿੰਦਕ ਨੇ, ਕ੍ਰਿਟੀਕਲ ਥਿੰਕਰ ਨੇ, ਉਹਨਾਂ ਨੂੰ ਨਿੰਦਾ ਕਰਨ ਤੋਂ ਪਹਿਲਾਂ ਇਹ ਵੀ ਸੋਚਣਾ ਚਾਹੀਦਾ ਕਿ ਇਹ ਸੰਧੀ ਕਰਨ ਦੇ ਵਿੱਚ ਕਾਂਗਰਸ ਨੂੰ ਕਿੰਨੀਆਂ ਔਕੜਾਂ ਆਈਆਂ, ਕਿੰਨੀਆਂ ਪਾਬੰਦੀਆਂ ਦੇ ਹੋਣ ਦੇ ਬਾਵਜੂਦ ਇਹ ਵਿਚਾਰੇ ਸਿਰੇ ਚੜ੍ਹੇ ਸੀਗੇ। ਕੋਈ ਸੰਧੀ ਜਾਂ ਸਮਝੌਤਾ ਨਹੀਂ ਹੁੰਦਾ। ਇਸ ਸੰਧੀ ਨੂੰ ਬਹੁਤ ਸਾਰੇ ਆਲੋਚਕਾਂ ਨੇ ਅਸਥਾਈ ਦੱਸਿਆ ਕਿ ਇਹ ਟੈਂਪਰੇਰੀ ਸੀ। ਉਹਨਾਂ ਇਸ ਸੰਧੀ ਦੇ ਸਮਰਥਕਾਂ ਨੇ ਤਰਕ ਪੇਸ਼ ਕੀਤਾ ਕਿ ਜੀਵਨ ਵਿੱਚ ਇੱਕ ਜਿਹੜਾ ਸੀ ਪੜਾਅ ਨਹੀਂ ਰਹਿੰਦਾ ਅਤੇ ਨਾ ਹੀ ਜਿਹੜਾ ਹੈ ਇੱਕ ਚੀਜ਼ ਸਟੇਬਲ ਰਹਿੰਦੀ ਹੈ। ਚੀਜ਼ਾਂ ਜਿਹੜੀਆਂ ਨੇ ਆਉਂਦੀਆਂ ਰਹਿੰਦੀਆਂ ਨੇ, ਕੋਈ ਨਾ ਕੋਈ ਪਰਿਵਰਤਨ ਜਿਹੜਾ ਹੈ ਆਉਂਦਾ ਹੀ ਰਹਿੰਦਾ। ਇਸ ਲਈ ਬਦਲਦੇ ਰਾਜਨੀਤਿਕ ਜੀਵਨ ਅਤੇ ਵਾਤਾਵਰਣ ਵਿੱਚ ਕੋਈ ਵੀ ਸੰਧੀ ਜਿਹੜੀ ਹੈ ਸਥਾਈ ਨਹੀਂ ਹੋ ਸਕਦੀ। ਜਿਹੜੇ ਪੱਖ 'ਚ ਦਲੀਲ ਕਹਿ ਰਹੇ ਆ ਵੀ ਕੁਝ ਲੋਕ ਕਹਿੰਦੇ ਨੇ ਵੀ ਵਿਆਨਾ ਕਾਂਗਰਸ ਇੱਦਾਂ ਇੱਦਾਂ ਕੀਤਾ, ਇਹ ਖਤਮ ਹੋਣੀ ਚਾਹੀਦੀ ਸੀ, ਤਾਂ ਲੋਕ ਕਹਿ ਰਹੇ ਨੇ ਕਿ ਇਹ ਹਰੇਕ ਚੀਜ਼ ਪਰਮਾਨੈਂਟ ਨਹੀਂ ਹੁੰਦੀ, ਸਟੇਬਲ ਨਹੀਂ ਹੁੰਦੀ, ਚੇਂਜਿਸ ਜਿਹੜੇ ਨੇ ਆਉਂਦੇ ਰਹਿੰਦੇ ਨੇ। ਤਾਂ ਕਰਕੇ ਇਹ ਵੀ ਜਿਹੜਾ ਸੀ ਰਾਜਨੀਤਿਕ ਇੱਕ ਚੇਂਜ ਆਇਆ ਸੀ ਅਤੇ ਕੋਈ ਵੀ ਚੇਂਜ ਜਿਹੜਾ ਹੈ ਸਟੇਬਲ ਨਹੀਂ, ਸਥਾਈ ਨਹੀਂ ਹੋ ਸਕਦਾ। ਫਰਾਂਸ ਅਪਮਾਨਿਤ ਨਹੀਂ ਹੋਇਆ। ਤਾਂ ਇਸ ਸਮਝੌਤੇ ਦੇ ਸਮਰਥਕ ਇਹ ਵੀ ਕਹਿੰਦੇ ਨੇ ਕਿ ਫਰਾਂਸ ਨਾਲ ਕਿਸੇ ਵੀ ਤਰ੍ਹਾਂ ਦਾ ਅਪਮਾਨਜਨਕ ਵਿਵਹਾਰ ਤਾਂ ਹੋਇਆ ਹੀ ਨਹੀਂ। ਮਿੱਤਰ ਦੇਸ਼ਾਂ ਨੇ ਤਾਂ ਆਪਸੀ ਸੰਧੀਆਂ ਦੇ ਨਾਲ ਫਰਾਂਸ ਨੂੰ ਸੁਰੱਖਿਆ ਦਿੱਤੀ ਸੀ, ਵੀ ਕਿੱਦਾਂ ਉਸ ਦਾ ਅਪਮਾਨ ਹੋ ਗਿਆ ਜਿਹਦਾ ਇਹ ਬਦਲਾ ਲੈਣ ਆਏ ਸੀਗੇ, ਜਿਹਦਾ ਇਹ ਕਹਿ ਰਹੇ ਸੀਗੇ ਕਿ ਵੀ ਫਰਾਂਸ ਦੀ ਸ਼ਕਤੀ ਖਤਮ ਹੋ ਗਈ, ਅਸੀਂ ਦੁਬਾਰਾ ਲੈ ਕੇ ਆਵਾਂਗੇ, ਵੀ ਇਹ ਕਿੱਦਾਂ ਹੋ ਸਕਦਾ? ਉਚਿਤ ਅਧਿਕਾਰਾਂ ਦੇ ਸਿਧਾਂਤ ਦੀ ਯੋਗ ਵਰਤੋਂ। ਇਸ ਸੰਧੀ ਦੇ ਆਲੋਚਕ ਆਖਦੇ ਨੇ ਕਿ ਇਸ ਸੰਧੀ ਵਿੱਚ ਉਚਿਤ ਅਧਿਕਾਰਾਂ ਦੇ ਸਿਧਾਂਤਾਂ ਦੀ ਯੋਗ ਵਰਤੋਂ ਨਹੀਂ ਹੋਈ, ਪਰ ਜਿਹੜੀ ਸੱਚਾਈ ਹੈ ਉਸ ਨੂੰ ਵੀ ਅੱਖੋਂ ਓਹਲੇ ਨਹੀਂ ਕਰਨਾ ਚਾਹੀਦਾ। ਜੇ ਇਸ ਸਿਧਾਂਤ ਦੀ ਵਰਤੋਂ ਰਾਜਾਂ ਦੀ ਵੰਡ ਸਮੇਂ ਕੀਤੀ ਜਾਂਦੀ ਤਾਂ ਯੂਰਪ ਦੇ ਵਿੱਚ 1789 ਦੀ ਯੂਰਪ ਵਾਲੀ ਸਥਿਤੀ ਪੈਦਾ ਹੋ ਜਾਂਦੀ, ਜਿਸ ਨਾਲ ਸ਼ਾਇਦ ਕੋਈ ਵੀ ਦੇਸ਼ ਖੁਸ਼ ਨਾ ਹੁੰਦਾ। ਵੀ ਇਹ ਚੀਜ਼ ਜਿਹੜੀ ਸੀਗੀ, ਇਹਨੇ ਕਾਫੀ ਸਾਰੀਆਂ ਚੀਜ਼ਾਂ ਕਹਿੰਦੇ ਵਿਆਨਾ ਕਾਂਗਰਸ ਨੇ ਵਧੀਆ ਵੀ ਕੀਤੀਆਂ ਨੇ। ਇਹ ਸੱਚਾਈ ਨੂੰ ਵੀ ਅੱਖੋਂ ਓਹਲੇ ਨਹੀਂ ਕਰਨਾ ਚਾਹੀਦਾ।
ਪੂਰਬੀ ਸਮੱਸਿਆ, ਇਸਨੇ ਪੂਰਬੀ ਸਮੱਸਿਆ ਦਾ ਹੱਲ ਨਹੀਂ ਕੀਤਾ। ਇਸ ਦੇ ਸੰਬੰਧ ਵਿੱਚ ਇਹ ਵੀ ਯਾਦ ਰੱਖਣਾ ਚਾਹੀਦਾ ਕਿ ਪੂਰਬੀ ਸਮੱਸਿਆ ਇਸ ਤਰ੍ਹਾਂ ਦੀ ਸਮੱਸਿਆ ਸੀ ਜੋ ਕਿ 19ਵੀਂ ਸਦੀ ਦੇ ਸੁਲਝੇ ਹੋਏ ਅਤੇ ਨੀਤੀ ਨਿਪੁੰਨ ਜਿਹੜੇ ਲੋਕ ਸੀਗੇ, ਉਹ ਵੀ ਨਹੀਂ ਹੱਲ ਕਰੇ ਸੀ, ਤਾਂ ਇਹ ਕਿੱਥੋਂ ਵਿਆਨਾ ਕਾਂਗਰਸ ਕਰ ਦਿੰਦੀ? ਵੀ ਪਹਿਲੇ ਵਾਲੇ ਲੋਕਾਂ ਨੇ ਨਹੀਂ ਹੱਲ ਕਰੀ ਪੂਰਬ ਦੀ ਸਮੱਸਿਆ, ਪੂਰਬੀ ਸਮੱਸਿਆ, ਤਾਂ ਇਹ ਕਿੱਥੋਂ ਹੱਲ ਕਰ ਲੈਂਦੇ? ਆਉਣ ਵਾਲੇ 40 ਸਾਲਾਂ ਵਿੱਚ ਕੋਈ ਯੁੱਧ ਨਹੀਂ। ਇਸ ਕਾਂਗਰਸ ਦੇ ਫੈਸਲਿਆਂ ਦੀ ਇਹ ਵੀ ਉਚਿਤਤਾ ਸੀ, ਬਹੁਤ ਵਧੀਆ ਗੱਲ ਇਹ ਵੀ ਸੀ ਇਸ ਵਿਆਨਾ ਕਾਂਗਰਸ ਦੀ ਕਿ ਭਾਵੇਂ ਇਹ ਪੁਰਾਣੇ ਵਿਚਾਰਾਂ ਅਨੁਸਾਰ ਕੀਤਾ ਗਿਆ ਸਮਝੌਤਾ ਸੀ, ਪਰ ਫਿਰ ਵੀ ਪੁਰਾਣੇ ਯੁੱਗ ਦੇ ਉੱਤਮ ਸਿਧਾਂਤਾਂ ਉੱਤੇ ਆਧਾਰਿਤ ਹੋਣ ਕਰਕੇ ਇਹ ਸਫਲ ਵੀ ਰਹੇ ਨੇ। 40 ਸਾਲ ਤੱਕ ਕੋਈ ਵੀ ਅਗਲੇ ਨੈਕਸਟ ਜਦੋਂ ਵਿਆਨਾ ਕਾਂਗਰਸ ਬਣੀ ਹੈ ਤਾਂ 40 ਸਾਲਾਂ ਤੱਕ ਕੋਈ ਯੁੱਧ ਨਹੀਂ ਹੋਇਆ, ਕਿਸੇ ਵੀ ਦੇਸ਼ ਨੂੰ ਹਾਨੀ ਨਹੀਂ ਹੋਈ, ਠੀਕ ਹੈ, ਕਿਉਂਕਿ ਪਹਿਲਾਂ ਲਗਾਤਾਰ ਯੁੱਧ ਹੋ ਰਹੇ ਸੀ, ਲੇਕਿਨ ਜਦੋਂ ਵਿਆਨਾ ਕਾਂਗਰਸ ਬਣ ਗਈ ਤਾਂ ਯੁੱਧ ਵੀ ਨਹੀਂ ਹੋਏ। ਵੀ ਇਹ ਵੀ ਚੀਜ਼ ਜਿਹੜੀ ਹੈ ਪੋਜ਼ੀਟਿਵ ਹੋਈ ਹੈ। ਸੋ ਇਹ ਸੀ ਅੱਜ ਦਾ ਵੀਡੀਓ। ਨੈਕਸਟ ਆਪਾਂ ਜਿਹੜਾ ਹੈਗਾ ਨੈਕਸਟ ਕੰਟੈਂਟ ਕਰਾਂਗੇ। ਹੁਣ ਤੱਕ ਦਾ ਵੀਡੀਓ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਪਲੱਸ ਜਿਨ੍ਹਾਂ ਨੇ ਲਾਈਕ ਨਹੀਂ ਕੀਤਾ, ਲਾਈਕ ਜ਼ਰੂਰ ਕਰਿਆ ਕਰੋ ਹਰੇਕ ਵੀਡੀਓ ਨੂੰ, ਸ਼ੇਅਰ ਜ਼ਰੂਰ ਕਰਿਆ ਕਰੋ ਹਰੇਕ ਵੀਡੀਓ ਨੂੰ ਤੇ ਕਮੈਂਟ ਵੀ ਕਰਿਆ ਕਰੋ। Thank you so much.